ਦੇਖੋ ਰੋਡ ਦੇ ਉੱਤੇ ਸੇਫਟੀ ਵਾਸਤੇ ਕਿੰਨਾ ਵਧੀਆ ਪ੍ਰਬੰਧ ਕੀਤਾ ਹੋਇਆ। ਇੱਥੇ ਐਕਸੀਡੈਂਟ ਬਹੁਤ ਹੁੰਦੇ ਹੁੰਦੇ ਸੀ। ਲਓ ਜੀ, ਅੱਜ ਫੌਜ ਦੇਖ ਲਓ ਕਿੰਨੀ ਨਾਲ। ਇੱਧਰ ਸੰਦੀਪ ਹੈ, ਪਿੱਛੇ ਰਾਜੂ ਤੇ ਜੈਲੀ, ਇਹਨਾਂ ਦਾ ਤੁਸੀਂ ਜਾਣਦੇ ਹੀ ਆ। ਧਰਮਸ਼ਾਲਾ, ਨੂਰ ਮਹਿਲ, ਕਾਂਗੜਾ ਤੇ ਹਮੀਰਪੁਰ।
ਨੂਰ ਮਹਿਲ ਨਹੀਂ।
ਗਲਤ ਬੋਲਦਾ ਨਾ। ਦੇਖੋ ਜੀ ਹਿਮਾਚਲ ਦੀ ਤਰੱਕੀ ਦੇਖ ਕੇ ਹੈਰਾਨ ਹੋ ਗਿਆ ਮੈਂ ਤਾਂ। ਚਾਰੇ ਪਾਸੇ ਨਵੇਂ ਰੋਡ, ਨਵੇਂ ਪੁਲ ਬਣ ਰਹੇ ਆ। ਆਹ ਸਾਹਮਣੇ ਪਾਸੇ ਜਿਹੜੀ ਛੋਟੀ ਟ੍ਰੇਨ ਚੱਲਦੀ ਆ, ਕੱਚੀ ਸੁਰੰਗ, ਇਹਦੀ ਜਗ੍ਹਾ ਉਹ ਪਿੱਛੇ ਜਿਹੜੀਆਂ ਦਿਖਾਈਆਂ ਨਾ ਤੁਹਾਨੂੰ, ਉਹ ਬਣ ਰਹੀਆਂ। ਦੇਖੋ ਪਹਾੜ, ਪਹਾੜਾਂ 'ਚ ਉੱਡਦਾ ਜਹਾਜ਼। ਟਿਕਟ ਖਿੜਕੀ ਤੇ ਇੱਕ ਧਿਆਨ ਰੱਖਿਓ ਕਿ ਤੁਹਾਨੂੰ ਕੈਸ਼ ਪੇਮੈਂਟ ਦੇ ਕੇ ਟਿਕਟ ਨਹੀਂ ਮਿਲਣੀ, ਆਨਲਾਈਨ ਹੀ UPI ਦੇ ਨਾਲ ਹੀ ਪੇਮੈਂਟ ਹੋਣੀ ਹੈ ਤੇ ਚੈੱਕ ਹੋਣ ਤੋਂ ਬਾਅਦ ਫਿਰ ਅੰਦਰ ਆਪਾਂ ਜਾ ਸਕਦੇ ਹਾਂ। ਆਹ ਸਾਹਮਣੇ ਆ ਪੁਰਾਤੱਤਵ ਸੰਗ੍ਰਹਾਲਿਆ, ਅੰਦਰ ਜਾ ਕੇ ਦੇਖਦੇ ਹਾਂ ਆਪਾਂ ਕੀ ਹੈਗਾ। ਇਹ ਦੇਖੋ ਇੱਕ ਵਾਰੀ, ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਦਰਬਾਰ ਰੱਖਿਆ ਹੋਇਆ, ਦਰਬਾਰ ਦਾ ਨਾਂ ਰੱਖਿਆ ਹੋਇਆ ਮੇਨ ਗੇਟ ਦਾ। ਆਹ ਦੇਖੋ ਜੀ।
ਹਾਂਜੀ, ਇਸੇ ਬਦਲੇ ਆਪਣੇ ਰਾਜਸਥਾਨ ਦੀ ਗੋਲੀ ਬਦਲ ਦੀ ਹੈ।
ਸਤਵੀਰ ਸਿੰਘ ਸਹਿਤਾ ਦੌਲਤਾਬਾਦ ਵਾਲੇ, ਆ ਜਾਓ, ਤੁਹਾਡੇ ਦੇਖਣਾ ਹੈਰਾਨੀ ਕਰ ਲੂਗੀ।
ਆ ਇੱਧਰੋਂ ਆਏ ਆਪਾਂ, ਅੱਗੇ ਫੇਰ ਦਰਵਾਜ਼ਾ, ਆਹ ਦਰਵਾਜ਼ੇ ਤੋਂ ਬਾਅਦ, ਅਮੀਰੀ ਦਰਵਾਜ਼ੇ ਤੋਂ ਬਾਅਦ ਜਹਾਂਗੀਰ ਦਰਵਾਜ਼ਾ ਜਿੱਦਾਂ ਹੀ ਕ੍ਰੋਸ ਕਰੀਦਾ, ਅੱਗੇ ਦੇਖੋ ਪਹਾੜੀ ਦੇ ਉੱਤੇ ਕਿੰਨਾ ਸੋਹਣਾ ਪਾਰਕ ਬਣਿਆ ਹੋਇਆ। ਤੇ ਇੱਧਰਲੀ ਸਾਈਡ ਦੇਖੋ ਬਰਫ਼ ਵਾਲੇ ਪਹਾੜ। ਜਦੋਂ ਇਹ ਮੰਦਿਰ ਤਿਆਰ ਹੋਣਗੇ ਕਿੰਨੇ ਸੋਹਣੇ ਲੱਗਦੇ ਹੋਣਗੇ ਉਸ ਟਾਈਮ, ਬਹੁਤ ਸੋਹਣਾ ਲੱਗਦਾ ਹੋਣਾ ਚਾਰੇ ਪਾਸੇ। ਆਹ ਖੂਹ ਦੀ ਗੱਲ ਕਰਦੇ, ਚੌਰਸ ਬਣਿਆ ਹੋਇਆ ਤੇ ਦੱਸਦੇ ਆ ਵੀ ਇਹਦੇ ਵਿੱਚ ਸੋਨਾ ਸਾਨਾ ਚਾਂਦੀ ਚੁੰਦੀ ਲੁਕੋ ਕੇ ਤੇ ਵਿੱਚ ਪਾਣੀ ਛੱਡ ਦਿੰਦੇ ਹੁੰਦੇ ਸੀ ਉੱਪਰ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅਸੀਂ ਜਾ ਰਹੇ ਕਾਂਗੜੇ। ਆਹ ਦੇਖੋ ਤੁਸੀਂ ਰੋਡ ਕਿੰਨਾ ਸੋਹਣਾ ਬਣਿਆ, ਰੂਲੇ ਲੱਗੇ ਹੋਏ ਆ। ਇੱਥੇ ਅੱਗੇ ਐਕਸੀਡੈਂਟ ਹੋਣੇ ਤੇ ਗੱਡੀਆਂ ਦਾ ਨੁਕਸਾਨ ਬਹੁਤ ਹੁੰਦਾ ਸੀ। ਹੁਣ ਇਹ ਰੂਲਿਆਂ ਦੇ ਨਾਲ ਗੱਡੀ ਦਾ ਨੁਕਸਾਨ ਵੀ ਘੱਟ ਹੁੰਦਾ ਤੇ ਜਾਨੀ ਨੁਕਸਾਨ ਵੀ ਘੱਟ ਹੁੰਦਾ ਹੈ। ਵਧੀਆ ਉਪਰਾਲਾ, ਰੋਡ ਬਹੁਤ ਸੋਹਣੇ ਬਣੇ ਹੋਏ ਆ। ਚਿੰਤਪੁਰਨੀ ਤੋਂ ਅਸੀਂ ਅੱਗੇ ਲੰਘ ਚੁੱਕੇ ਹਾਂ ਤੇ ਜੁੜੇ ਰਹੋ ਚੈਨਲ ਦੇ ਨਾਲ, ਵੀਡੀਓ ਦੇਖਦੇ ਰਹੋ, ਅੱਗੇ ਤੁਹਾਨੂੰ ਸਾਰਾ ਕੁਝ ਦਿਖਾਲਦੇ ਹਾਂ। ਅੱਜ ਸਾਡੀ ਟੀਮ ਚੌਂ ਜਣਿਆਂ ਦੀ ਆ। ਇੱਧਰ ਸੰਦੀਪ ਕੁਮਾਰ, ਤੇ ਛੋਟਾ ਭਰਾ ਮੇਰਾ, ਪਿੱਛੇ ਰਾਜੂ ਤੇ ਜੈਲਾ। ਇਹਨਾਂ ਦਾ ਤੁਸੀਂ ਜਾਣਦੇ ਹੀ ਆ ਸਾਰਿਆਂ ਨੂੰ। ਆਹ ਬੰਦਾ ਪਹਿਲੀ ਵਾਰੀ ਆਇਆ ਸਾਡੇ ਨਾਲ। ਧਰਮਸ਼ਾਲਾ, ਨੂਰ ਮਹਿਲ, ਕਾਂਗੜਾ ਤੇ ਹਮੀਰਪੁਰ।
ਨੂਰ ਮਹਿਲ ਨਹੀਂ।
ਗਲਤ ਬੋਲਦਾ ਨਾ। ਨੂਰਪੁਰ ਕਹਿਣਾ ਸੀ, ਨੂਰ ਮਹਿਲ ਕਹਿਤਾ।
ਉਹ ਸਾਹਮਣੇ ਬਣਾ।
ਆਹੋ।
ਲਓ ਜੀ, ਆਪਾਂ ਪਹੁੰਚ ਗਏ ਦੇਹਰਾ ਚੌਂਕ 'ਚ। ਹਨੂੰਮਾਨ ਜੀ ਦੀ ਮੂਰਤੀ ਦੇਖੋ, ਸੱਜੇ ਪਾਸੇ ਜਵਾਲਾ ਜੀ ਤੇ ਖੱਬੇ ਪਾਸੇ ਦੇਹਰਾ ਇੱਧਰ, ਤੇ ਸਿੱਧੇ ਧਰਮਸ਼ਾਲਾ, ਮੈਕਲੋਡਗੰਜ, ਭਗਸੂਨਾਗ, ਪਾਲਮਪੁਰ, ਗਾਂਹ ਅੱਗੇ ਸਾਰੇ ਪਾਸੇ ਜਿੱਧਰ ਵੀ ਜਾਣਾ ਕਾਂਗੜਾ, ਆਪਾਂ ਤਾਂ ਕਾਂਗੜੇ ਤੱਕ ਹੀ ਜਾਣਾ। ਤੇ ਵੈਸੇ ਧਰਮਸ਼ਾਲਾ ਦੇ ਨੇੜੇ ਇੱਕ ਕਾਂਗੜਾ ਹਰਬਲ ਕਰਕੇ ਹੈਗਾ, ਉੱਥੇ ਵੀ ਜਾਣਾ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਲਓ ਜੀ, ਆਪਾਂ ਆ ਗਏ ਆ ਸ਼੍ਰੀ ਬੰਗਲਾ ਮੁਖੀ ਧਾਮ, ਮਾਤਾ ਦਾ ਮੰਦਿਰ ਹੈ ਇੱਥੇ ਬਹੁਤ ਤਕੜਾ। ਤੁਹਾਨੂੰ ਵਿਊ ਦਿਖਾਲਦੇ ਉੱਪਰਲੇ ਪਾਸਿਓਂ। ਆ ਦੇਖੋ, ਮੰਦਿਰ 'ਚ ਤਾਂ ਨਹੀਂ ਜਾਣਾ, ਇੱਥੋਂ ਹੀ ਆਪਾਂ ਜੈ ਮਾਤਾ ਦੀ ਕਰ ਦੇਣੀ ਹੈ ਕਿਉਂਕਿ ਅੱਗੇ ਆਪਣੇ ਕੋਲ ਟਾਈਮ ਬਹੁਤ ਘੱਟ ਹੈ। ਜੈ ਮਾਤਾ ਦੀ। ਆਹ ਦੇਖੋ ਹਵਨ ਕਿੱਦਾਂ ਹੋ ਰਿਹਾ, ਹਵਨ ਇੱਥੇ ਦੱਸਦੇ ਦਿਨ ਰਾਤ ਹੋ ਰਿਹਾ। ਆਹ ਸਾਹਮਣੇ ਮੰਦਿਰ ਹੈ ਮਾਤਾ ਬੰਗਲਾ ਮੁਖੀ ਜੀ ਦਾ, ਬਹੁਤ ਪੁਰਾਣਾ ਮੰਦਿਰ ਹੈ, ਬਹੁਤ ਹੀ ਜ਼ਿਆਦਾ ਪੁਰਾਣਾ ਮੰਦਿਰ ਹੈਗਾ ਹੈ। ਹੁਣ ਤਾਂ ਬਹੁਤ ਆਲੇ ਦੁਆਲੇ ਜਿਹੜਾ ਮੰਦਿਰ ਪਰਿਸਰ ਬਹੁਤ ਸੋਹਣਾ ਬਣ ਗਿਆ, ਤੁਸੀਂ ਦੇਖ ਹੀ ਸਕਦੇ ਹੋ। ਦੇਖੋ ਇੱਧਰਲੇ ਪਾਸੇ ਬਿਲਡਿੰਗਾਂ ਕਿੰਨੀਆਂ ਤਕੜੀਆਂ ਤਕੜੀਆਂ ਬਣੀਆਂ ਹੋਈਆਂ। ਉਹ ਸਾਹਮਣੇ ਪਾਸੇ ਦੇਖੋ ਕਿੰਨੀ ਦੂਰ ਤੱਕ ਹੋਟਲ ਬਣੇ ਹੋਏ ਆ। ਹਿਮਾਚਲ 'ਚ ਤਾਂ ਰੋਡ ਬਹੁਤ ਸੋਹਣੇ ਸੋਹਣੇ ਬਣੀ ਜਾਂਦੇ, ਦੇਖੋ ਹਾਈਵੇ ਆ ਸਾਰੇ ਪਾਸੇ, ਐਨ ਜਾਲ ਵਿਛਾਈ ਜਾਂਦੇ ਆ, ਵਧੀਆ ਗੱਲ ਆ। ਵਿਊ ਦੇਖੋ ਕਿੰਨਾ ਸ਼ਾਨਦਾਰ ਆ, ਹਲਕੇ ਹਲਕੇ ਬੱਦਲ ਹੋਏ ਆ, ਪਰ ਇਹ ਜਿੱਦਾਂ ਤਾਜ਼ੀ ਬਰਫ਼ ਪਈ ਆ, ਚਾਂਦੀ ਵਾਂਗੂ ਚਮਕਦੀ ਆ ਇਸ ਟਾਈਮ ਬਰਫ਼ ਇਹ, ਤੁਸੀਂ ਦੇਖ ਸਕਦੇ ਹੋ। ਦੇਖੋ ਤਰੱਕੀ ਕਿੱਦਾਂ ਪੁਲਾਂ ਦਾ ਜਾਲ ਵਿਛਾਈ ਜਾਂਦੇ ਇੱਥੇ। ਉਹ ਜਿਹੜਾ ਪਿਛਲੇ ਪਾਸੇ ਜਿਹੜਾ ਪਠਾਨਕੋਟ ਤੋਂ ਜੋਗਿੰਦਰ ਨਗਰ ਛੋਟੀ ਟ੍ਰੇਨ ਚੱਲਦੀ ਨਾ, ਉਹਦਾ ਟਰੈਕ ਹੈ। ਇੱਥੇ ਵੀ ਥੱਲੇ ਇੱਕ ਮੰਦਿਰ ਬਣਿਆ ਹੋਇਆ। ਆਹ ਦੇਖੋ ਸੁਰੰਗਾਂ ਬਣ ਰਹੀਆਂ, ਜਿਹੜੀ ਕੱਚੀ ਸੁਰੰਗ ਹੁੰਦੀ ਸੀ ਨਾ ਪਠਾਨਕੋਟ ਰੋਡ ਤੇ, ਆਪਣੇ ਧਰਮਸ਼ਾਲਾ ਰੋਡ ਦੇ ਉੱਤੇ, ਉਹ ਤੋਂ ਪਹਿਲਾਂ ਦੋ ਲਾਈਨਾਂ ਆਉਣ ਲਈ ਤੇ ਦੋ ਜਾਣ ਲਈ ਬਣ ਰਹੀਆਂ। ਆਹ ਪੁਰਾਣੀ ਸੁਰੰਗ ਜਿਹੜੀ ਹੈਗੀ ਕੱਚੀ, ਵਧੀਆ ਹੁੰਦਾ ਸੀ ਇੱਥੋਂ ਜੋ ਜਾਣਾ, ਮਿੱਟੀ ਧੂੜ ਬੜੀ ਉੱਡਣੀ, ਮਿੱਟੀ ਦਾ ਮਹਿਕ ਬੜਾ ਆਉਣਾ। ਹੁਣ ਵੀ ਚਲੋ ਇਹ ਪੁਰਾਣੀਆਂ ਯਾਦਾਂ ਰਹਿ ਜਾਣੀਆਂ, ਜਦੋਂ ਨਵੀਂ ਬਣ ਗਈ ਉੱਧਰ ਦੀ ਮਿੰਟੋ ਮਿੰਟੀ ਜਾਇਆ ਕਰਾਂਗੇ। ਰੋਡ ਵੀ ਛੋਟਾ ਹੋ ਜਾਣਾ ਹੁਣ। ਆਹ ਦੇਖੋ ਜੀ, ਕਾਂਗੜਾ ਘੱਗਲ ਏਅਰਪੋਰਟ ਤੋਂ ਪਲੇਨ ਉੱਡਿਆ। ਜਿਹੜੇ ਦਿੱਲੀ ਤੋਂ ਧਰਮਸ਼ਾਲਾ ਇੱਧਰ ਸਾਰੇ ਘੁੰਮਣਾ ਚਾਹੁੰਦੇ ਆ, ਉਹਨਾਂ ਲਈ ਪਲੇਨ ਦੀ ਸੁਵਿਧਾ ਵੀ ਹੈਗੀ। ਕਾਂਗੜੇ ਕਿਲ੍ਹੇ 'ਤੇ ਵੀ ਆਉਣ ਨੂੰ ਉੱਥੋਂ ਘੱਗਲ ਏਅਰਪੋਰਟ ਤੋਂ ਨੇੜੇ ਹੀ ਆ। ਆਹ ਦੇਖੋ ਰੋਡ ਤੋਂ ਜਾਂਦੇ ਜਾਂਦੇ ਅਸੀਂ ਇੱਕ ਪਹਾੜੀ ਦੇਖੀ। ਆਹ ਦੇਖੋ ਕਿੱਦਾਂ ਕਿੰਨਾ ਸੋਹਣਾ ਬਣਿਆ, ਪੈਰਾ ਫਾਰਮਿੰਗ ਜਿੱਦਾਂ ਕਰਦੇ ਹੁੰਦੇ ਆ, ਬਹੁਤ ਸੋਹਣਾ ਨੈਚੁਰਲ ਹੈ, ਆਪਣੇ ਆਪ ਬਣੀ ਹੋਈ ਆ। ਆ ਵੱਟਾਂ ਜਿਹੀਆਂ ਬਣ ਕੇ ਕਿੱਦਾਂ ਜਾਲ ਜਿਹਾ ਵਿਛਿਆ ਹੋਇਆ, ਤੇ ਸਾਡੇ ਤੋਂ ਰਿਹਾ ਨਹੀਂ ਗਿਆ, ਮੈਂ ਕਿਹਾ ਵੀ ਤੁਹਾਨੂੰ ਵੀ ਦਿਖਾਈਏ। ਦੇਖੋ ਕਿੰਨੀ ਸੋਹਣੀ ਲੱਗਦੀ ਆ, ਇਹੀ ਨੇਚਰ ਦੇਖਣ ਤਾਂ ਆਪਾਂ ਆਈਦਾ। ਆਹ ਦੇ ਉਹੀ ਜਿਹੜਾ ਜੋਗਿੰਦਰ ਨਗਰ ਵਾਲਾ ਟਰੈਕ ਹੈ, ਤੇ ਪਿੱਛੇ ਕੋਈ ਪੁਲ ਟੁੱਟੇ ਆ ਪਿੱਛੇ ਜਦੋਂ ਜ਼ਿਆਦਾ ਮੀਂਹ ਮੂੰਹ ਪਿਆ ਸੀਗੇ, ਤੇ ਉਹਦੇ ਕਰਕੇ ਟ੍ਰੇਨ ਇਹ ਕੁਛ ਏਰੀਏ 'ਚ ਚੱਲਦੀ, ਬਾਕੀ ਬੰਦ ਆ, ਇੱਥੇ ਚੱਲਦੀ ਵੈਸੇ। ਲਓ ਜੀ, ਸਿੱਧਾ ਕਾਂਗੜਾ, ਤੇ ਆਪਾਂ ਪੁਰਾਣੇ ਕਾਂਗੜੇ ਜਾਣਾ ਕਿਲ੍ਹਾ ਦੇਖਣ। ਬਹੁਤ ਸੋਹਣਾ ਕਿਲ੍ਹਾ ਆ, ਬੜਾ ਪੁਰਾਣਾ ਕਿਲ੍ਹਾ, ਬਹੁਤ ਰਾਜਿਆਂ ਨੇ ਇਹ 'ਤੇ ਰਾਜ ਕੀਤਾ ਹੋਇਆ। ਉਹ ਦੇਖੋ ਉੱਪਰ ਬਹੁਤ ਸੋਹਣਾ, ਸਾਈਡਾਂ ਦੇਖਣ ਨੂੰ ਵਿਊ ਬਹੁਤ ਸੋਹਣੇ। ਜੁੜੇ ਰਹੋ ਚੈਨਲ ਦੇ ਨਾਲ।
ਆ ਪੁਲ ਕ੍ਰੋਸ ਕਰ ਲਿਆ ਜੀ ਆਪਾਂ। ਅੱਗੇ ਆਹੀ ਰੋਡ ਹੁੰਦਾ ਸੀ ਕਾਂਗੜੇ ਨੂੰ, ਉਹ ਸਾਹਮਣੇ ਸਿੱਧੇ ਜਾਣਾ ਤੇ ਆਪਾਂ ਖੱਬੇ ਪਾਸੇ ਨੂੰ ਓਲਡ ਕਾਂਗੜਾ ਜਾਂ ਪੁਰਾਣਾ ਕਿਲ੍ਹਾ, ਪੁਰਾਣਾ ਕਾਂਗੜਾ ਕਹਿੰਦੇ ਆ। ਰੋਡ ਚੜ੍ਹਾਈ ਬੜੀ ਖੜ੍ਹਵੀਂ ਹੈ, ਧਿਆਨ ਨਾਲ ਜਾਣ ਦੀ ਲੋੜ ਆ ਇੱਥੇ। ਲਓ ਜੀ, ਪਹੁੰਚ ਗਏ ਆਪਾਂ। ਸਾਹਮਣੇ ਖਿੜਕੀ ਆ, ਟਿਕਟ ਖਿੜਕੀ, ਪਹਿਲਾਂ ਟਿਕਟ ਲੈਣੀ ਪੈਣੀ। ਇੱਧਰਲੇ ਪਾਸੇ ਗੇਟ ਹੈ, ਮੂਹਰੇ ਸਿਕਿਉਰਿਟੀ ਗਾਰਡ ਬੈਠਾ ਹੋਇਆ।
ਟਿਕਟ ਖਿੜਕੀ ਤੇ ਇੱਕ ਧਿਆਨ ਰੱਖਿਓ ਕਿ ਤੁਹਾਨੂੰ ਕੈਸ਼ ਪੇਮੈਂਟ ਦੇ ਕੇ ਟਿਕਟ ਨਹੀਂ ਮਿਲਣੀ, ਆਨਲਾਈਨ ਹੀ UPI ਦੇ ਨਾਲ ਹੀ ਪੇਮੈਂਟ ਹੋਣੀ ਹੈ ਤੇ ਚੈੱਕ ਹੋਣ ਤੋਂ ਬਾਅਦ ਫਿਰ ਅੰਦਰ ਆਪਾਂ ਜਾ ਸਕਦੇ ਹਾਂ। ਇਹ ਸਿਕਿਉਰਿਟੀ ਬੱਸ ਆ ਬੈਠੇ।
ਸਕੈਨਰ ਵੀ ਲੈ ਜਾਓ।
ਹਾਂਜੀ,
ਜਾਂਦੀ ਵਾਰ ਤੁਸੀਂ ਸਕੈਨਰ ਦਾ ਫੋਟੋ ਲੈ ਜਾਇਓ ਤਾਂ ਕਿ ਕੋਈ ਤੁਹਾਡਾ ਉਧਰੋਂ ਬੰਦਾ ਆਏ ਤਾਂ ਉਧਰੋਂ ਕਰ ਲੈ ਟਿਕਟ ਉਹ।
ਉੱਥੋਂ ਹੀ ਕਰਕੇ ਤੁਰੋ ਨਾ। ਹਾਂ ਠੀਕ ਹੈ, thank you. ਆ ਲਓ ਜੀ, ਆਇਆ ਜੀ ਕਿਲ੍ਹੇ ਦੇ ਅੰਦਰ ਪੁਰਾਤੱਤਵ ਸੰਗ੍ਰਹਾਲਿਆ ਕਾਂਗੜਾ ਦੁਰਗ, ਪੁਰਾਣਾ ਕਾਂਗੜਾ। ਆ ਦੇਖੋ ਜੀ, ਇਹ ਵੀ ਪੁਰਾਤੱਤਵ ਵਿਭਾਗ ਦੇ ਅੰਡਰ ਹੀ ਆ। ਇੱਧਰ ਪੁਰਾਣੀਆਂ ਕੁਝ ਚੀਜ਼ਾਂ ਇਹਨਾਂ ਨੇ ਸਾਂਭੀਆਂ ਹੋਈਆਂ, ਤੁਹਾਨੂੰ ਦਿਖਾਲਦਾ ਮੈਂ। ਆਹ ਦੇਖੋ, ਆ ਜਿਹੜੇ ਕਿਲ੍ਹੇ ਢਹਿਣ ਤੇ ਜੋ ਕੁਛ ਨਿਕਲਿਆ ਸੀ ਇੱਥੇ ਸਾਂਭ ਕੇ ਰੱਖਿਆ ਹੋਇਆ।
ਜਿਹੜਾ ਪੁਰਾਤੱਤਵ ਵਿਭਾਗ ਵਾਲਿਆਂ ਨੇ ਸੰਗ੍ਰਹਾਲਿਆ ਬਣਾਇਆ ਨਾ, ਉਹਦੇ ਮੂਹਰੇ ਆ ਚੀਜ਼ਾਂ ਸਾਰੀਆਂ ਪਈਆਂ ਜਿਹੜੀਆਂ ਅੰਦਰ ਕਿਲ੍ਹੇ 'ਚੋਂ ਤੋੜੀਆਂ ਟੁੱਟੀਆਂ ਹੋਈਆਂ ਸੀਗੀਆਂ ਭੁਚਾਲ ਦੇ ਕਾਰਨ 1905 ਵਿੱਚ, ਜਾਂ ਫਿਰ ਇਹਦੇ ਆਲੇ ਦੁਆਲੇ ਏਰੀਏ ਦੇ ਵਿੱਚੋਂ। ਆਹ ਤੁਸੀਂ ਦੇਖ ਸਕਦੇ ਹੋ ਤੇ ਕਾਫੀ ਸੋਹਣਾ ਬਣਾਇਆ ਹੋਇਆ, ਸਾਂਭ ਕੇ ਰੱਖਿਆ ਹੋਇਆ ਸਾਰਾ। ਜਿਹੜੀਆਂ ਜ਼ਿਆਦੀਆਂ ਕੀਮਤੀ ਚੀਜ਼ਾਂ ਉਹ ਇਹਨਾਂ ਨੇ ਅੰਦਰ ਰੱਖੀਆਂ ਹੋਈਆਂ। ਆਹ ਇਤਿਹਾਸ ਹੈ, ਵੀਡੀਓ ਨੂੰ ਰੋਕ ਕੇ ਤੁਸੀਂ ਪੜ੍ਹ ਲਿਓ। ਤੇ ਜਿਹੜਾ ਇਹਦਾ ਸਾਰਾ ਇਤਿਹਾਸ ਹੈ ਨਾ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਕੇ ਪਾ ਦੇਣਾ, ਤੇ ਜਿਹੜਾ ਵੀ ਪੜ੍ਹਨਾ ਚਾਹਵੇ ਜਾਂ ਇਹਦੇ ਬਾਰੇ ਜਾਣਨਾ ਚਾਹਵੇ ਉਹ ਜਾਣ ਸਕਦਾ ਆ। ਆਹ ਸਾਹਮਣੇ ਪਾਸੇ ਸੰਗ੍ਰਹਾਲਿਆ, ਇਹਦੇ ਅੰਦਰ ਵੀਡੀਓ ਅਲਾਓ ਨਹੀਂ ਹੈ ਤੇ ਬਾਹਰੋਂ ਬਾਹਰੋਂ ਦਿਖਾਲਦੇ ਨੇ, ਪਰ ਜਦੋਂ ਆਏ ਤੁਸੀਂ ਇੱਥੇ ਅੰਦਰ ਜ਼ਰੂਰ ਜਾਈਓ।
ਸਾਰਾ ਵਿਊ ਦੇਖੋ ਇੱਕ ਵਾਰੀ ਕਿਲ੍ਹੇ ਦਾ। ਇੱਥੋਂ ਗੇਟ ਹੈ ਇੱਧਰਲੇ ਪਾਸੇ ਤੇ ਆਹ ਪਾਸੇ ਉੱਪਰ ਆਹ ਦਰਖਤਾਂ ਵਿੱਚ ਜਿਹੜੇ ਅੰਗਰੇਜ਼ ਮਰੇ ਸੀਗੇ, ਅੰਗਰੇਜ਼ਾਂ ਦਾ ਵੀ ਰਾਜ ਰਿਹਾ ਇੱਥੇ 1905 ਵਿੱਚ, ਉਹਨਾਂ ਦੀਆਂ ਕਬਰਾਂ ਬਣੀਆਂ ਉੱਪਰ। ਇਹ ਹਮਾਮ ਘਰ ਤੇ ਆਹ ਪਾਰਕ ਬਣਿਆ ਹੋਇਆ। ਆ ਇੱਧਰ ਆਪਾਂ ਸੰਗ੍ਰਹਾਲਿਆ ਤੁਹਾਨੂੰ ਦਿਖਾ ਹੀ ਦਿੱਤਾ। ਹੁਣ ਚੱਲਦੇ ਕਿਲ੍ਹੇ ਵਾਲੀ ਸਾਈਡ ਤੇ। ਆਪਣੇ ਟਾਈਮ ਦਾ ਬਹੁਤ ਮਜ਼ਬੂਤ ਕਿਲ੍ਹਾ ਰਿਹਾ ਇਹ। ਅਲੱਗ-ਅਲੱਗ ਰਾਜਿਆਂ ਨੇ ਇੱਥੇ ਰਾਜ ਕੀਤਾ, ਅੰਗਰੇਜ਼ਾਂ ਨੇ ਵੀ ਕਬਜ਼ਾ ਕੀਤਾ ਸੀ, ਮਹਾਰਾਜਾ ਰਣਜੀਤ ਸਿੰਘ ਨੇ ਵੀ ਇੱਥੇ ਰਾਜ ਕੀਤਾ, ਜਹਾਂਗੀਰ ਨੇ ਵੀ ਇੱਥੇ ਹਮਲਾ ਕੀਤਾ ਸੀ, ਉਹਨਾਂ ਦੇ ਵੀ ਇੱਥੇ ਪਤਾ ਲੱਗਾ ਵੀ ਉੱਥੇ ਉਹਨਾਂ ਨੇ ਵੀ ਕਬਜ਼ਾ ਕੀਤਾ ਸੀ ਇੱਥੇ। ਇਹ ਦੇਖੋ ਇੱਕ ਵਾਰੀ, ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਦਰਬਾਰ ਰੱਖਿਆ ਹੋਇਆ, ਦਰਬਾਰ ਦਾ ਨਾਂ ਰੱਖਿਆ ਹੋਇਆ ਮੇਨ ਗੇਟ ਦਾ। ਆਹ ਦੇਖੋ ਜੀ, ਮਹਾਰਾਜਾ ਰਣਜੀਤ ਸਿੰਘ ਦੇ ਇੱਥੇ ਵੀ ਝੰਡੇ ਰਹੇ ਆ। ਐਂਟਰੀ ਕੁਛ ਇਸ ਤਰ੍ਹਾਂ ਦੀ ਹੈ, ਛੋਟਾ ਜਿਹਾ ਗੇਟ ਹੈ। ਸਾਹਮਣੇ ਦੇਖੋ ਦਰਵਾਜ਼ੇ ਬਹੁਤ ਹੈ, ਇੱਕ ਦਰਵਾਜ਼ਾ ਆਪਾਂ ਕ੍ਰੋਸ ਕਰਕੇ ਦੂਸਰਾ ਆਇਆ। ਸਿਕਿਉਰਿਟੀ ਪੱਖੋਂ ਬਹੁਤ ਮਜ਼ਬੂਤ ਰਿਹਾ ਇਹ ਕਿਲ੍ਹਾ। ਇੱਧਰੋਂ ਆਪਾਂ ਆਏ ਆ, ਆਹ ਦੇਖੋ ਦੋਨੇ ਪਾਸੇ ਪਹਾੜੀਆਂ, ਇੱਧਰ ਵੀ ਤੇ ਇੱਧਰਲੇ ਪਾਸੇ ਵੀ, ਤੇ ਅੱਗੇ ਇੱਕ ਦਰਵਾਜ਼ਾ ਫੇਰ ਆ ਗਿਆ।
ਅਹੀਣੀ ਦਰਵਾਜ਼ਾ, ਅਲੱਗ-ਅਲੱਗ ਦਰਵਾਜ਼ਿਆਂ ਦੇ ਨਾਂ ਰੱਖੇ ਹੋਏ ਆ। ਵਿਊ ਦੇਖੋ ਅੱਗੇ ਕਿੰਨਾ ਸ਼ਾਨਦਾਰ ਬਣ ਰਿਹਾ। ਰਿਪੇਅਰ ਪੂਰ ਚੱਲ ਰਹੀ ਆ। ਆ ਦੇਖੋ, ਹੁਣ ਦੁਬਾਰਾ ਬਾਲੇ ਔਰ ਫੱਟੇ ਪਾ ਕੇ ਇਹਦੀ ਛੱਤ ਬਣਾ ਦਿੱਤੀ ਆ। ਇਧਰੋਂ ਆਪਾਂ ਆਏ ਆ।
ਆਪਣੇ ਰਾਸਤੇ 'ਚ ਗੋਲੀ ਬਦਲਦੀ ਏ। ਸਤਵੀਰ ਸਿੰਘ ਸਹਿਤਾ ਦੌਲਤਾਬਾਦ ਵਾਲੇ, ਆ ਜਾਓ, ਤੁਹਾਡੇ ਦੇਖਣਾ ਹੈਰਾਨੀ ਕਰ ਲੂਗੀ ਉਹ।
ਕਹਿੰਦੇ ਗੋ ਰੰਗ ਬਦਲਦੀ ਆ। ਭਰਾ ਕਹਿੰਦਾ ਗਿਰਗਟ ਰੰਗ ਬਦਲ ਜਾਂਦਾ, ਕਹਿੰਦਾ ਆ ਦੇਖੋ ਗੋ ਰੰਗ ਬਦਲ ਰਹੀ ਆ ਕਹਿੰਦਾ। ਵਧੀਆ ਫਨ ਹੋ ਗਿਆ। ਆਹ ਸਾਰੇ ਮੋਰਚੇ ਆ ਜੀ, ਰਾਸਤਿਆਂ ਵਿੱਚ ਵੀ ਮੋਰਚੇ ਬਣਿਆ, ਤੁਸੀਂ ਦੇਖ ਸਕਦੇ ਹੋ ਸਾਰੇ। ਆਹ ਦੇਖੋ, ਆ ਵੀ ਕੁਛ ਨਿਗਰਾਨੀ ਰੱਖਣ ਲਈ ਬਣਿਆ ਹੋਇਆ। ਬਾਕੀਆਂ ਕਿਲਿਆਂ ਨਾਲੋਂ ਇਹ ਕਾਫੀ ਡਿਫਰੈਂਟ ਹੈ। ਪਹਾੜੀ ਕਿਲੇ ਵੈਸੇ ਹੀ ਥੋੜੇ ਵੱਖਰੇ ਹੁੰਦੇ ਆ। 1878 ਸਨ ਸ਼ਾਇਦ ਇਹਦਾ, 1878 ਦਾ ਪੱਥਰ ਲੱਗਾ ਉੱਪਰ। ਕਿਲਿਆਂ 'ਚ ਪ੍ਰਬੰਧ ਪੂਰੇ ਹੁੰਦੇ ਸੀ। ਆਹ ਦੇਖੋ ਖੂਹ ਪਾਣੀ ਵਿੱਚ ਹਜੇ ਵੀ ਹੈਗਾ, ਜ਼ਿਆਦਾ ਡੂੰਘਾ ਨਹੀਂ ਹੈਗਾ, ਤੁਸੀਂ ਦੇਖ ਹੀ ਸਕਦੇ ਹੋ। ਬੈਠਣ ਲਈ ਜਗ੍ਹਾ ਬਣੀ ਹੋਈ ਹੈ। ਆਹ ਦੇਖੋ ਇੱਧਰਲੀ ਸਾਈਡ ਫੋਰਨਰ ਵੀ ਕਾਫੀ ਟੂਰਿਸਟ ਆਉਂਦੇ ਆ, ਤੁਸੀਂ ਦੇਖ ਸਕਦੇ ਹੋ। ਪੁਰਾਣੀਆਂ ਮੂਰਤੀਆਂ ਆ, ਇੱਕ ਪਾਸੇ ਸ਼ੇਰਾਂ ਵਾਲੀ ਮਾਤਾ, ਇੱਕ ਪਾਸੇ ਗਣੇਸ਼ ਭਗਵਾਨ, ਆ ਵਿੱਚ ਵਾਲੀ ਪਤਾ ਨਹੀਂ ਕੌਣ ਹੈ। ਕਾਫੀ ਮੂਰਤੀਆਂ ਥੱਲੇ ਸੰਗ੍ਰਹਿਾਲਿਆ ਵਿੱਚ ਪਈਆਂ, ਟੁੱਟ ਭੱਜ ਜਿੰਨੀ ਵੀ ਸੀਗੀ। 1905 'ਚ ਜਿਹੜਾ ਭੁਚਾਲ ਆਇਆ, ਉਦੋਂ ਇਹ ਕਿਲ੍ਹੇ ਨੂੰ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ ਸੀ। ਆਹ ਚੀਜ਼ਾਂ ਕੁਛ ਬਚ ਚੁੱਕੀਆਂ। ਅੱਗੇ ਫਿਰ ਇੱਕ ਗੇਟ ਆ ਗਿਆ। ਇਹ ਗੇਟ ਦਾ ਨਾਂ ਅਮੀਰੀ ਦਰਵਾਜ਼ਾ। ਲਓ ਜੀ, ਇਹ ਅਮੀਰੀ ਦਰਵਾਜ਼ਾ ਰਿਪੇਅਰ ਹੁਣ ਤਾਂ ਬਹੁਤ ਅੱਛੀ ਤਰੀਕੇ ਨਾਲ ਕਰ ਦਿੱਤੀ ਹੈ। ਆ ਇੱਧਰੋਂ ਆਏ ਆਪਾਂ, ਅੱਗੇ ਫਿਰ ਦਰਵਾਜ਼ਾ, ਆਹ ਦਰਵਾਜ਼ੇ ਤੋਂ ਬਾਅਦ, ਅਮੀਰੀ ਦਰਵਾਜ਼ੇ ਤੋਂ ਬਾਅਦ ਇੱਕ ਫਿਰ ਦਰਵਾਜ਼ਾ ਆ ਗਿਆ, ਜਹਾਂਗੀਰ ਦਰਵਾਜ਼ਾ। ਬੰਦੇ ਸਾਡੇ ਇੱਥੇ ਖੜ ਗਏ ਆ ਬਹਾਨੇ ਦੇ ਨਾਲ। ਸਾਹ ਚੜਦਾ ਥੋੜਾ ਹਨਾ, ਸਾਹ ਚੜਦਾ ਨਾ ਪੂਰਾ ਚੜਦਾ। ਹਾਂ, ਜਹਾਂਗੀਰ ਦਰਵਾਜ਼ਾ ਜਿੱਦਾਂ ਹੀ ਕ੍ਰੋਸ ਕਰੀਦਾ, ਅੱਗੇ ਦੇਖੋ ਪਹਾੜੀ ਦੇ ਉੱਤੇ ਕਿੰਨਾ ਸੋਹਣਾ ਪਾਰਕ ਬਣਿਆ ਹੋਇਆ। ਤੇ ਇੱਧਰਲੀ ਸਾਈਡ ਦੇਖੋ ਬਰਫ਼ ਵਾਲੇ ਪਹਾੜ, ਬੜਾ ਸ਼ਾਨਦਾਰ ਵਿਊ ਹੈ ਇੱਥੇ।
ਮੰਦਿਰ ਦੇਖੋ ਪਹਾੜੀ ਦੇ ਕਿੰਨਾ ਟੀਸੀ ਤੇ ਬਣਿਆ ਹੋਇਆ। ਮੈਂ ਤਾਂ ਕਹਿੰਦਾ ਧੰਨ ਦੇ ਭਗਤ ਹੋਣਗੇ ਜਿਹੜੇ ਏਡੀ ਦੂਰ ਜਾਂਦੇ ਹੋਣਗੇ। ਆ ਜੀ ਥੱਲੇ ਉਹ ਨਦੀ, ਉਹ ਸਾਹਮਣੇ ਆਪਾਂ ਆਏ ਆ, ਉਹ ਜਿੱਥੇ ਗੱਡੀਆਂ ਜਾ ਰਹੀਆਂ ਘੁੰਮਦੇ ਘੁਮਾਉਂਦੇ। ਆ ਦੇਖੋ ਇੱਧਰ ਦੀ, ਇੱਧਰ ਗੇਟ ਹੈ ਉਹ ਮੇਨ, ਤੇ ਇੱਧਰ ਦੀ ਹੋ ਕੇ ਉਹ ਘੁੰਮਦੇ ਘੁਮਾਉਂਦੇ ਘੁੰਮਦੇ ਘੁਮਾਉਂਦੇ ਆਪਾਂ ਇੱਥੇ ਪਹੁੰਚ ਗਏ। ਕਿੱਦਾਂ? ਆ ਦੇਖੋ ਤੁਸੀਂ ਨਜ਼ਾਰਾ ਦੇਖੋ, ਬਹੁਤ ਸ਼ਾਨਦਾਰ ਪਹਾੜ ਬਰਫ਼ ਵਾਲੇ। ਚੱਲੀਏ ਵੀ ਅੱਗੇ, ਆ ਜਾਓ।
ਧੁੰਦ ਵੀ ਹੈਗੀ, ਬੱਦਲ ਬੱਦਲ ਲੱਗੇ ਉਹਦੇ ਪਹਾੜਾਂ ਦੇ।
ਨੇੜੇ ਹੀ ਆ, ਆਪਾਂ ਜਾ ਸਕਦੇ ਆ। ਪਹਾੜੀ ਪਾਰ ਕੀਤੀ, ਆਪਾਂ ਚੜ੍ਹ ਜਾਣਾ ਉੱਪਰ।
ਨਾਲ ਹੀ ਤਾਂ ਜੰਨਤ ਨਾਲ ਹੀ ਆ।
ਹੈਂ? ਲਓ ਜੀ, ਇੱਧਰੋਂ ਆਏ ਆਪਾਂ ਅੱਗੇ, ਫਿਰ ਆ ਦਰਵਾਜ਼ਾ ਤਾਂ ਹੁਣ ਟੁੱਟਾ ਹੋਇਆ। ਇਹ ਸਾਹਮਣੇ ਆ ਅੰਧੇਰੀ ਦਰਵਾਜ਼ਾ। ਬਾਹਰਲੀ ਸਾਈਡ ਤਾਂ ਨਹੀਂ ਸਾਰਾ ਬਣਿਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ। ਪਹਾੜੀ ਦੇ ਆਲੇ ਦੁਆਲੇ ਘੁੰਮਦਾ ਸਾਰਾ ਕੁਝ। ਟੂਰਿਸਟ ਬਹੁਤ ਆਉਂਦੇ ਇੱਥੇ ਜੀ, ਫੋਰਨਰ ਕਾਫੀ। ਕਿਲ੍ਹਾ ਢਹਿ ਗਿਆ ਹੁਣ ਤਾਂ, ਅੱਧਾ ਵੀ ਨਹੀਂ ਰਿਹਾ ਇਹ ਸਹੀ ਮਾਇਨੇ 'ਚ। ਆਹ ਦੇਖੋ ਅੱਗੇ ਫਿਰ ਪੌੜੀਆਂ। ਮਜ਼ਬੂਤੀ ਪੱਖੋਂ ਬਹੁਤ ਜ਼ੋਰਦਾਰ ਰਿਹਾ ਕਿਲ੍ਹਾ ਇਹ। ਜਿੰਨੇ ਧਰਮਸ਼ਾਲਾ ਮੈਕਲੋਡਗੰਜ ਜਾਂਦੇ ਆ ਨਾ, ਸਾਰੇ ਟੂਰਿਸਟ ਇੱਥੋਂ ਹੋ ਕੇ ਹੀ ਜਾਂਦੇ ਆ। ਪਹਾੜੀਆਂ ਬਹੁਤ ਸੋਹਣੀਆਂ। ਆਹ ਸਾਹਮਣੇ ਇੱਧਰਲੇ ਪਾਸੇ ਵੀ ਮੰਦਿਰ ਦੇਖੋ। ਇਹ ਮੰਦਿਰ ਜੈਂਤੀ ਮਾਜਰੀ, ਜੈਂਤੀ ਮਾਤਾ ਦਾ। ਇਹ ਇੱਕ ਜੈਂਤੀ ਮਾਜਰੀ ਪਿੰਡ ਆ, ਚੰਡੀਗੜ੍ਹ ਦੇ ਕੋਲ, ਪੰਜਾਬ 'ਚ ਪੈ ਜਾਂਦਾ। ਇਹਦਾ ਮੰਦਿਰ ਉੱਥੇ ਵੀ ਬਣਿਆ, ਇੱਥੋਂ ਹੀ ਪਿੰਡੀਆਂ ਗਈਆਂ ਉਹਦੀਆਂ। ਦੇਖੋ, ਬਹੁਤ ਸ਼ਾਨਦਾਰ ਵਿਊ। ਕਿਲ੍ਹਾ ਬਹੁਤ ਘੈਂਟ ਆ, ਬਹੁਤ ਸੋਹਣੀ ਜਗ੍ਹਾ ਤੇ ਬਣਿਆ। ਬੈਠਣ ਲਈ ਜਗ੍ਹਾ ਬਹੁਤ ਹੈ। ਜੰਗਲੀ ਜਾਨਵਰਾਂ ਦੀਆਂ ਬੜੀਆਂ ਆਵਾਜ਼ਾਂ ਆ ਰਹੀਆਂ ਇੱਧਰਲੇ ਪਾਸਿਓਂ। ਉਧਰੋਂ ਪਹਾੜ ਦੇਖੋ ਬਰਫ਼ ਵਾਲੇ, ਬਹੁਤ ਸੋਹਣੇ ਲੱਗਦੇ ਆ। ਅੱਗੇ ਫੇਰ ਇੱਕ ਗੇਟ ਆ ਗਿਆ, ਦਰਸ਼ਨੀ ਦਰਵਾਜ਼ਾ। ਆ ਜਾਓ ਅੱਗੇ ਤੁਹਾਨੂੰ ਦਿਖਾਲਦਾ ਮੈਂ। ਗੇਟ ਤਾਂ ਸੋਹਣਾ ਬਣਿਆ, ਆਹ ਦੇਖੋ। ਮਜ਼ਬੂਤੀ ਪੱਖੋਂ ਤੁਹਾਨੂੰ ਦੱਸਿਆ ਨਾ, ਬਹੁਤ ਮਜ਼ਬੂਤ ਹੈ, ਛੇਤੀ ਕੋਈ ਜਿੱਤ ਨਹੀਂ ਪਾ ਰਿਹਾ ਸੀ। ਇੱਧਰ ਗੰਗਾ ਤੇ ਇੱਧਰ ਜਮਨਾ। ਅੱਗੇ ਚੱਲਦੇ ਹੁਣ ਆਪਾਂ।
ਜੇ ਆਪਾਂ ਇਸ ਕਿਲ੍ਹੇ ਦੇ ਇਤਿਹਾਸ ਦੀ ਗੱਲ ਕਰੀਏ ਨਾ, ਤਾਂ ਮਹਾਭਾਰਤ ਨਾਲ ਜੁੜਦਾ। ਬਹੁਤ ਪੁਰਾਣਾ ਹੈ ਯਾਰ ਮਹਾਭਾਰਤ, ਕਦੋਂ ਹੋਇਆ ਜਾ ਕੇ, ਕਿੰਨੇ ਹਜ਼ਾਰਾਂ ਸਾਲ ਹੋ ਗਏ ਆ। ਤੇ ਉਦੋਂ ਮਹਾਭਾਰਤ ਦਾ ਜਦੋਂ ਯੁੱਧ ਹੋਇਆ, ਉਸ ਤੋਂ ਬਾਅਦ ਵਿੱਚ ਰਾਜਾ ਸੁਸ਼ਮ ਚੰਦ ਸੀ, ਉਹਨੇ ਬਣਾਇਆ ਸੀ। ਤੇ ਇਹਦੇ ਵਿੱਚ ਆਖਰ ਵਿੱਚ ਕਿਲ੍ਹਾ ਢਹਿਣ ਦੇ ਸਮੇਂ ਤਾਂ ਉਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ। ਉਦੋਂ ਕਿਲ੍ਹੇ ਦੇ ਵਿੱਚ ਕਈ ਅਫਸਰ ਮਰ ਗਏ, ਉਹਨਾਂ ਦੀਆਂ ਬਾਹਰ ਕਬਰਾਂ ਵੀ ਬਣੀਆਂ ਹੋਈਆਂ।
ਤੇ ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਵੀ ਰਾਜ ਕੀਤਾ ਇੱਥੇ, ਤੇ ਕਟੋਚ ਵੰਸ਼ ਦੇ ਰਾਜੇ ਸੀਗੇ, ਉਹਨਾਂ ਨੇ ਵੀ ਰਾਜ ਕੀਤਾ, ਕੁਛ ਰਾਜਪੂਤ ਰਾਜੇ ਸੀ, ਉਹਨਾਂ ਨੇ ਵੀ ਰਾਜ ਕੀਤਾ। ਇਹ ਸਾਰਾ ਕੁਛ ਮੈਂ ਜਿੰਨਾ ਕੁ ਹੋ ਸਕੇ ਡਿਸਕ੍ਰਿਪਸ਼ਨ 'ਚ ਪਾ ਦੂੰ, ਤੇ ਜੇ ਤੁਸੀਂ ਇਹਦਾ ਇਤਿਹਾਸ ਸਾਰਾ ਹੀ ਪੜ੍ਹਨਾ, ਤੁਹਾਨੂੰ ਬਹੁਤ ਟਾਈਮ ਲੱਗੇਗਾ। ਵਿਕੀਪੀਡੀਆ ਤੇ ਪੜ੍ਹ ਲਿਓ ਤੁਸੀਂ, ਤੇ ਆਪਾਂ ਸੰਖੇਪ ਦੇ ਵਿੱਚ ਹੀ ਸਾਰਾ ਰੱਖਦੇ ਹਾਂ। ਤੇ ਆਹ ਦੇਖੋ, ਸੰਗ੍ਰਹਿਾਲਿਆ ਦੇ ਵਿੱਚ ਜੇ ਚੀਜ਼ਾਂ ਤੁਸੀਂ ਦੇਖੋਗੇ ਨਾ, ਹਜ਼ਾਰਾਂ ਸਾਲ ਪੁਰਾਣੀਆਂ ਯਾਰ, ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ। ਤੇ ਜਦੋਂ ਅਸੀਂ ਲੋਕ ਹਜੇ ਤਰੱਕੀ ਨਹੀਂ ਕੀਤੀ ਸੀ, ਜਦੋਂ ਅਸੀਂ ਸਿਰਫ ਸ਼ਿਕਾਰੀ ਕਿਸਮ ਦੇ ਸੀ, ਉਸ ਟਾਈਮ ਦੀਆਂ ਨਾ ਇੱਥੇ ਚੀਜ਼ਾਂ ਪਈਆਂ ਆ ਉੱਥੇ ਸੰਗ੍ਰਹਿਾਲਿਆ ਦੇ ਵਿੱਚ। ਤੇ ਹੁਣ ਪੁਰਾਤੱਤਵ ਵਿਭਾਗ ਵਾਲੇ ਤੁਹਾਨੂੰ ਪਤਾ ਹੀ ਆ ਕਿੰਨੇ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਕੱਢ ਲੈਂਦੇ ਆ, ਉਹ ਸਾਰਾ ਕੁਝ ਉਹਨਾਂ ਨੂੰ ਪਤਾ। ਤੁਸੀਂ ਜਦੋਂ ਵੀ ਇਹ ਸੰਗ੍ਰਹਿਾਲਿਆ ਜ਼ਰੂਰ ਦੇਖ ਕੇ ਜਾਈਓ।
ਕਿੰਨੇ ਮਜ਼ਬੂਤ ਹੋਣਗੇ, ਪਰ ਕੁਦਰਤ ਦੇ ਅੱਗੇ ਸਭ ਜ਼ੀਰੋ ਆ। ਇੱਕ ਖੂਹੀ ਆ ਸਾਹਮਣੇ ਪਾਣੀ ਵਾਸਤੇ। ਆਹ ਦੇਖ ਲਓ, ਇੰਨੀ ਉੱਚੀ ਆਪਾਂ ਆ ਚੁੱਕੇ ਹਾਂ, ਪਾਣੀ ਇਹਦੇ 'ਚ ਵੀ ਹੈਗਾ, ਸ਼ਾਇਦ ਤੁਸੀਂ ਦੇਖ ਪਾ ਰਹੇ ਕਿ ਨਹੀਂ। ਆ ਫੇਰ ਮੂਹਰੇ ਪਹਾੜ, ਉਹੀ ਬਰਫਾਂ ਵਾਲੇ। ਆਹ ਦੇਖੋ, ਸੇਮ ਹੀ ਚੀਜ਼ ਹੈ। ਚਲੋ ਅੱਗੇ ਲੈ ਕੇ ਚੱਲਦਾ ਤੁਹਾਨੂੰ ਮੰਦਰ ਵਾਲੀ ਸਾਈਡ। ਇੱਕ ਉੱਧਰ ਖੂਹ ਸੀਗਾ ਤੁਹਾਨੂੰ ਦਿਖਾਇਆ, ਇੱਕ ਥੱਲੇ ਸੀ, ਇੱਕ ਉੱਪਰ ਸੀ, ਇੱਕ ਆਹ ਖੂਹ ਆ। ਆਹ ਦੇਖੋ, ਬੰਦ ਕੀਤਾ ਉੱਤੋਂ। ਆਹ ਉੱਪਰਲੇ ਪਿੱਲਰ ਦੇਖੋ, ਤੁਹਾਨੂੰ ਮੰਦਰ ਦਿਖਾਲਦਾ, ਦੇਖਿਓ ਕਢਾਈ ਦੇਖ ਕੇ ਤੁਸੀਂ ਹੈਰਾਨ ਹੋ ਜਾਣਾ। ਉਹ ਦੇਖ ਸਾਡੇ ਯੋਧੇ ਬੈਠੇ।
ਬਹੁਤ ਸ਼ਾਨਦਾਰ ਜਗ੍ਹਾ ਹੈ ਜੀ।
ਹੈਂ, ਕਿੱਦਾਂ ਲੱਗਾ ਰਾਜੂ?
ਬਹੁਤ ਅੱਛੀ ਜਗ੍ਹਾ ਜੀ।
ਗਰਮੀ ਤੇ ਨਹੀਂ ਲੱਗਦੀ?
ਹਰੇਕ ਬੰਦੇ ਨੂੰ ਇੱਥੇ ਆਉਣਾ ਚਾਹੀਦਾ।
ਆਉਣਾ ਚਾਹੀਦਾ।
ਹਾਂਜੀ ਹਾਂਜੀ, ਦੇਖਣ ਵਾਲੀ ਜਗ੍ਹਾ ਜੀ।
ਸਹੀ ਆ, ਸਹੀ ਆ। ਆਹ ਲੈ ਲਾ ਮਾਈਕ, ਹੁਣ ਦੱਸ।
ਮੈਂ ਕਿਹਾ ਬਹੁਤ ਸੋਹਣੀ ਜਗ੍ਹਾ ਭਾਜੀ ਇਹ।
ਅੱਛਾ।
ਹਰੇਕ ਬੰਦੇ ਨੂੰ ਇੱਥੇ ਮੇਰੇ ਹਿਸਾਬ ਨਾਲ ਇੱਥੇ ਜ਼ਰੂਰ ਆਉਣਾ ਚਾਹੀਦਾ।
ਜ਼ਰੂਰ ਆਉਣਾ ਚਾਹੀਦਾ।
ਘੁੰਮਣ ਫਿਰਨ ਵਾਲੀ ਜਗ੍ਹਾ, ਇਤਿਹਾਸਕ ਚੀਜ਼ਾਂ ਪੁਰਾਣੀਆਂ ਦੇਖੋ ਇੱਥੇ ਆ ਕੇ।
ਦੇਖਣੀਆਂ ਚਾਹੀਦੀਆਂ। ਕੀ ਵਧੀਆ ਲੱਗਾ ਤੈਨੂੰ?
ਸਭ ਕੁਝ ਵਧੀਆ ਹੈ ਭਾਜੀ।
ਹਾਂ।
ਆਹ ਕਿਲ੍ਹਾ ਦੇਖਣ ਵਾਲੀ ਚੀਜ਼ ਹੈ, ਬਹੁਤ ਸੋਹਣਾ ਵਾ।
ਕਿਲ੍ਹਾ ਬਹੁਤ ਸੋਹਣਾ ਆ। ਬਹੁਤ ਵਧੀਆ।
ਗਰਮੀ ਹੈ ਬਟ ਨਾਲ ਨਾਲ ਠੰਡੀ ਹਵਾ ਆ ਜਾਂਦੀ ਆ।
ਪੁਰਾਣੀ ਬਿਲਡਿੰਗ ਆ, ਬਹੁਤ ਬਹੁਤ ਸੋਹਣੀ ਆ।
ਚਲੋ ਜੀ, thank you ਭਾਜੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਜੀ।
ਕੈਫ ਆਈ ਆ ਉੱਤੇ।
ਉਧਰਲੇ ਪਾਸੇ ਆ ਨਾ। ਆਹ ਦੇਖੋ ਜੀ, ਮੰਦਿਰ ਇਕੱਠੇ ਕੁੱਠੇ ਕਰਕੇ ਨਾ ਜਿਹੜੇ ਪੱਥਰ ਸੀ ਉਹਨਾਂ ਦੇ ਨਾਲ ਤਿਆਰ ਕੀਤੇ ਆ। ਆਹ ਉੱਪਰ ਕੁਛ ਹੋਰ ਲੱਗਾ, ਥੱਲੇ ਕੁਛ ਹੋਰ ਲੱਗਾ। ਬਾਕੀ ਅੱਗੇ ਤੁਹਾਨੂੰ ਦਿਖਾਲਦਾ ਮੈਂ। ਆਹ ਦੇਖੋ, ਇੱਕ ਵਾਰੀ ਨਿਗਾਹ ਮਾਰ ਲਓ। ਆਹ ਦੇਖੋ ਜੀ, ਇੱਥੇ ਮੰਦਿਰ, ਇਹ ਜੈਨ ਮੰਦਿਰ ਹੈ। ਕਢਾਈ ਦੇਖੋ ਇਹਨਾਂ ਮੰਦਿਰਾਂ ਦੀ, ਬਹੁਤ ਬਰੀਕ। ਇਹ ਅਵਸ਼ੇਸ਼ ਬਚੇ ਹੋਏ ਆ 1905 ਦੇ ਕਾਂਗੜੇ ਦੇ ਕਿਲ੍ਹੇ ਦੇ। ਕਾਂਗੜਾ ਕਿਲ੍ਹਾ ਕੀ ਸਾਰੇ ਨੇੜੇ ਤੇੜੇ ਬਹੁਤ ਤਹਿਸ ਨਹਿਸ ਹੋਇਆ ਸੀ ਉਸ ਟਾਈਮ। ਜਦੋਂ ਇਹ ਮੰਦਿਰ ਤਿਆਰ ਹੋਣਗੇ ਕਿੰਨੇ ਸੋਹਣੇ ਲੱਗਦੇ ਹੋਣਗੇ ਉਸ ਟਾਈਮ।
ਬਹੁਤ ਹੀ ਖੂਬਸੂਰਤ ਨਿਕਾਸੀ, ਬਹੁਤ ਬਰੀਕ ਕੰਮ ਕੀਤਾ। ਦੇਖੋ, 1905 ਵਿੱਚ ਤਹਿਸ ਨਹਿਸ ਹੋ ਗਏ ਸਾਰੇ। ਇਹ ਮੰਦਿਰ ਦੇ ਬੈਕ ਸਾਈਡ ਸੀਗੀ। ਤੇ ਆਹ ਦੇਖੋ ਪਿੱਲਰ, ਜਿੱਦਾਂ ਮੰਦਿਰਾਂ ਦੇ ਵਿੱਚ ਪਿੱਲਰ ਹੁੰਦੇ ਆ, ਇੱਕ ਆਹ, ਇੱਕ ਉਹ, ਇੱਕ ਉਹ ਥੋੜ੍ਹਾ ਜਿਹਾ ਤੇ ਇੱਕ ਆ ਗਿਆ ਇੱਧਰ। ਸੇਮ ਇੱਧਰਲੇ ਪਾਸੇ, ਇੱਧਰੋਂ ਬਾਹਰ ਇਹ ਚਾਰੇ ਪਾਸੇ ਦਾ ਉਹੀ ਵਿਊ। ਇੱਦਾਂ ਹੀ ਇੱਥੇ ਇੱਕ ਪਿੱਲਰ ਆਹ ਹੋ ਗਿਆ, ਇੱਕ ਪਿੱਲਰ ਉਹ ਹੋ ਗਿਆ, ਇੱਕ ਪਿੱਲਰ ਉਹ ਹੋ ਗਿਆ ਤੇ ਇੱਕ ਪਿੱਲਰ ਆਹ ਹੋ ਗਿਆ। ਚਲੋ ਜੀ, ਅੱਗੇ ਚੱਲਦੇ ਹੁਣ ਆਪਾਂ। ਉੱਪਰੋਂ ਦੇਖੋ ਵਿਊ ਇੱਕ ਵਾਰੀ। ਇੱਧਰ ਦੀ ਆਪਾਂ ਆਏ ਆ ਤੇ ਆਹ ਦੇਖੋ ਪੌੜੀਆਂ, ਇਹ ਵੀ ਇੱਕ ਦਰਵਾਜ਼ਾ ਬਣਿਆ ਆ, ਨਾਨਕਸ਼ਾਹੀ ਇੱਟਾਂ ਜਿਹਨੂੰ ਕਹਿੰਦੇ ਉਹਦੇ ਨਾਲ ਬਣਾਇਆ ਹੋਇਆ। ਇੱਕ ਪਹਾੜੀ ਤੇ ਇੱਕ ਪੌੜੀਆਂ ਬਹੁਤ ਆ। ਇੱਧਰ ਵੀ ਕਮਰੇ ਆ ਤੇ ਚੜ੍ਹਦਿਆਂ ਨੂੰ ਸਾਹ ਚੜ੍ਹਦਾ। ਆਹ ਦੇਖੋ ਇੱਧਰਲੇ ਪਾਸੇ ਇਹ ਨਾਨਕਸ਼ਾਹੀ ਇੱਟਾਂ ਵੀ ਲੱਗੀਆਂ ਹੋਈਆਂ ਵਿੱਚ। ਆਹ ਦੇਖੋ, ਆਹ ਦੇਖੋ, ਆਹ ਵੀ ਡਾਟਾਂ ਲਾ ਕੇ ਨਾਨਕਸ਼ਾਹੀ ਇੱਟਾਂ ਦੇ ਨਾਲ ਡੇਹੜੀ ਬਣਾਈ ਹੋਈ ਹੈ। ਉੱਪਰ ਚੱਲਦੇ ਹਾਂ, ਤੁਹਾਨੂੰ ਦਿਖਾਲਦੇ ਉੱਪਰ ਜਿੱਥੇ ਰਾਜਾ ਸੋਨਾ ਚਾਂਦੀ ਰੱਖਦਾ ਹੁੰਦਾ ਸੀਗਾ। ਓਹ, ਪਾਣੀ ਪੂਣੀ ਨਾਲ ਲੈ ਕੇ ਆਇਓ ਯਾਰ। ਆਹ ਦੇਖੋ, ਪਾਣੀ ਦੀ ਆਵਾਜ਼ ਆ ਰਹੀ ਥੱਲੇ ਨਦੀ ਦੀ। ਕਿਲ੍ਹੇ ਦੇ ਸਮਝੋ ਕਿ ਦੋ ਪਾਸੇ ਨਦੀ ਨੇ ਘੇਰਿਆ ਹੋਇਆ। ਘਰਾਂ ਦਾ ਵਿਊ ਦੇਖੋ ਇੱਧਰ, ਇਹ ਵੀ ਪਿੰਡ ਵਸਿਆ ਹੋਇਆ ਇੱਕ। ਕਿਲ੍ਹੇ ਦੇ ਉੱਪਰ ਦਾ ਵਿਊ ਦੇਖੋ। ਆ ਥੱਲੜੇ ਪਾਸੇ ਜਿੰਨਾ ਵੀ ਇਹ ਪੁਰਾਣਾ ਜਿਹੜਾ ਕਾਂਗੜਾ ਆ ਉਹ ਆ, ਤੇ ਆ ਕਾਂਗੜੇ ਦੇ ਨਾਲ ਜਿਹੜੀ ਪਹਾੜੀ ਆ, ਬਰਫ਼ ਵਾਲੀ ਪਹਾੜੀਆਂ ਦੇ ਉਰਲੇ ਪਾਸੇ, ਇਹ ਪਹਾੜੀ ਦੇ ਪਰਲੇ ਪਾਸੇ ਕਾਂਗੜਾ ਸ਼ੁਰੂ ਹੋ ਜਾਂਦਾ ਜਿਹੜਾ ਨਵਾਂ ਵਸਿਆ। ਪੁਰਾਣਾ ਤਾਂ ਬਿਲਕੁਲ ਤਹਿਸ ਨਹਿਸ ਹੋ ਚੁੱਕਾ ਸੀਗਾ। ਬਹੁਤ ਸ਼ਾਨਦਾਰ ਨਜ਼ਾਰਾ ਉੱਪਰੋਂ ਦੇਖੋ ਤੁਸੀਂ। ਜਦੋਂ ਕਿਲ੍ਹਾ ਹੋਊਗਾ ਉਦੋਂ ਬਹੁਤ ਸੋਹਣਾ ਲੱਗਦਾ ਹੋਣਾ ਚਾਰੇ ਪਾਸੇ। ਆਹ ਖੂਹ ਦੀ ਗੱਲ ਕਰਦੇ, ਚੌਰਸ ਬਣਿਆ ਹੋਇਆ ਤੇ ਦੱਸਦੇ ਆ ਵੀ ਇਹਦੇ ਵਿੱਚ ਸੋਨਾ ਸਾਨਾ ਚਾਂਦੀ ਚੁੰਦੀ ਲੁਕੋ ਕੇ ਤੇ ਵਿੱਚ ਪਾਣੀ ਛੱਡ ਦਿੰਦੇ ਹੁੰਦੇ ਸੀ ਉੱਪਰ। ਆਹ ਦੇਖੋ ਇੱਧਰ ਵੀ ਦੇਖੋ ਜੀ, ਬੈਕ ਸਾਈਡ ਤੇ ਇੱਧਰ ਦੱਸਦੇ ਪਰੇ ਇੱਕ ਨਾ ਮਚਾਨ ਜਿਹਾ ਬਣਿਆ ਹੋਇਆ ਤੇ ਉੱਥੇ ਰਾਜੇ ਬੈਠ ਕੇ ਧੁੱਪ ਧੁੱਪ ਸੇਕਦੇ ਹੁੰਦੇ ਸੀਗੇ।
ਆਹ ਦੇਖੋ, ਆ ਵੀ ਢੇਰੀ ਢੇਰ ਢੇਰੀ ਹੋ ਗਿਆ। ਇਹ ਵੀ ਛੋਟੀਆਂ ਇੱਟਾਂ ਲੱਗੀਆਂ ਹੋਈਆਂ। ਆਹ ਦੇਖੋ, ਆਹ ਦੇਖੋ, ਜਿੰਨੇ ਪੱਥਰ ਮਿਲੇ ਉਹ ਤੇ ਬਾਕੀ ਸਾਰਾ ਉਹਨਾਂ ਨੇ ਉਹ ਰੱਖਿਆ। ਗਰਿੱਲਾਂ ਗਰੁੱਲਾਂ ਬਾਅਦ ਚ ਲੱਗੀਆਂ, ਪੁਰਾਤੱਤਵ ਵਿਭਾਗ ਵਾਲਿਆਂ ਨੇ ਲਵਾਈਆਂ। ਆਹ ਉਹ ਜਗ੍ਹਾ ਆ ਜਿੱਥੇ ਬੈਠ ਕੇ ਧੁੱਪ ਸੇਕਦੇ ਹੁੰਦੇ ਸੀ ਰਾਜੇ ਮਹਾਰਾਜੇ। ਚਾਰੇ ਪਾਸੇ ਉੱਚੇ ਉੱਚੇ ਪਹਾੜ, ਇੱਕ ਪਾਸੇ ਬਰਫ਼ ਵਾਲੇ ਪਹਾੜ, ਪੂਰੇ ਨਜ਼ਾਰੇ ਲੈਂਦੇ ਹੋਣੇ। ਆ ਜੀ ਕਿਲ੍ਹੇ ਦਾ ਉੱਪਰੋਂ ਵਿਊ। ਇੱਧਰਲੀ ਸਾਈਡ ਦੇਖੋ ਕਿੰਨੀ ਸ਼ਾਨਦਾਰ ਹੈ, ਰੋਡ ਕਿੰਨਾ ਸ਼ਾਨਦਾਰ, ਉੱਪਰ ਜਯੰਤੀ ਮਾਤਾ ਦਾ ਮੰਦਿਰ। ਆਹ ਸਾਈਡ ਦੇਖੋ, ਆਹ ਦੇਖੋ ਰੋਡ ਕਿੰਨਾ ਸ਼ਾਨਦਾਰ ਦਿਖਾਈ ਦੇ ਰਿਹਾ। ਥੱਲੜੇ ਪਾਸੇ ਨਦੀ ਆ, ਸੇਫਟੀ ਵਾਸਤੇ ਗਰਿੱਲਾਂ ਲਾਈਆਂ ਹੋਈਆਂ ਪੁਰਾਤੱਤਵ ਵਿਭਾਗ ਵਾਲਿਆਂ ਨੇ। ਸਾਈਡਾਂ ਦਾ ਵਿਊ ਦੇਖੋ ਇੱਕ ਵਾਰੀ। ਟੂਰਿਸਟ ਬਹੁਤ ਆਉਂਦੇ ਇੱਥੇ। ਅੱਜ ਦੇ ਬਲੌਗ ਦੀ ਸਮਾਪਤੀ ਹੈ ਜੀ। ਆਪਾਂ ਕਾਂਗੜੇ ਕਿਲ੍ਹੇ 'ਚ ਖੜ੍ਹੇ ਹਾਂ, ਤੁਸੀਂ ਦੇਖ ਹੀ ਲਿਆ, ਬਹੁਤ ਸ਼ਾਨਦਾਰ ਕਿਲ੍ਹਾ। ਕਈ ਰਾਜਿਆਂ ਨੇ ਜਿੱਤਿਆ ਤੇ ਕਈਆਂ ਨੇ ਹਾਰਿਆ। ਮਜ਼ਬੂਤੀ ਪੱਖੋਂ ਵੀ ਕਾਫੀ ਮਜ਼ਬੂਤ ਸੀਗਾ ਕਿਲ੍ਹਾ ਇਹ। 1905 ਭੁਚਾਲ ਦੇ ਵਿੱਚ ਇਹ ਤਹਿਸ ਨਹਿਸ ਹੋ ਗਿਆ, ਕਾਫੀ ਉਦੋਂ ਨੁਕਸਾਨ ਹੋਇਆ ਸੀਗਾ। ਤੇ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆਪਾਂ ਕਿਸੇ ਹੋਰ ਬਲੌਗ 'ਚ। ਚੰਗਾ ਜੀ, ਬਾਏ ਬਾਏ।
ਓਕੇ ਜੀ, ਬਾਏ ਬਾਏ।
ਇਹ ਕਿਲ੍ਹਾ ਦੇਖਣ ਜ਼ਰੂਰ ਆਈਓ ਤੇ ਤੁਹਾਡੀ ਐਕਸਰਸਾਈਜ਼ ਅੱਛੀ ਹੋਏਗੀ। ਨਾਲੇ ਪਹਾੜੀ ਦੇ ਉੱਪਰ ਹੈ, ਬਹੁਤ ਸ਼ਾਨਦਾਰ ਬਰਫ਼ ਵਾਲੀਆਂ ਪਹਾੜੀਆਂ ਤੁਸੀਂ ਦੇਖੀਆਂ ਹੀ ਆ, ਨਾਲੇ ਫ੍ਰੀ 'ਚ ਬਰਫ਼ ਵਾਲੀਆਂ ਪਹਾੜੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣੀਆਂ। ਕਿਉਂ ਬਈ?
ਬਿਲਕੁਲ ਜੀ, ਬਿਲਕੁਲ।